ਇੱਕ ਥਾਂ ਜਿੱਥੇ ਗੁਰੂ ਦੀ ਰਹਿਮਤ ਹਰ ਸਾਹ ਦੇ ਵਿੱਚ ਮਹਿਸੂਸ ਹੁੰਦੀ ਹੈ, ਜਿੱਥੇ ਲੰਗਰ ਬਣਦਾ ਤਾਂ ਹਰ ਰੋਜ਼ ਆ ਪਰ ਛਕਾਇਆ ਨਹੀਂ ਜਾਂਦਾ, ਜਿੱਥੇ ਵਿਆਹ ਹੋ ਜਾਣ ਦੇ ਬਾਵਜੂਦ ਵੀ ਪਤੀ ਪਤਨੀ ਇਕੱਠੇ ਨਹੀਂ ਰਹਿ ਸਕਦੇ। ਕੀ ਤੁਸੀਂ ਜਾਣਦੇ ਹੋ ਕਿਉਂ? ਇਹ ਗੱਲ ਕਿਸੇ ਰਵਾਇਤ ਦੀ ਨਹੀਂ, ਸਗੋਂ ਗੁਰੂ ਦੀ ਦੱਸੀ ਹੋਈ ਮਰਿਆਦਾ ਦੀ ਹੈ। ਇਤਿਹਾਸਕ ਤੱਥ ਵੀ ਹਨ ਤੇ ਭਾਵਨਾਵਾਂ ਵੀ। ਇੱਕ ਅਜਿਹੀ ਦਰਗਾਹ ਜਿੱਥੇ ਬੇਵਸ ਮਰੀਜ਼ ਗੁਰੂ ਦੀ ਬਖਸ਼ਿਸ਼ ਨਾਲ ਠੀਕ ਹੋ ਜਾਂਦੇ ਨੇ। ਇਹ ਸਿਰਫ ਇੱਕ ਥਾਂ ਨਹੀਂ, ਇਹ ਇੱਕ ਅਸਥਾਨ ਆ ਜਿਹਦਾ ਰਿਸ਼ਤਾ ਸਿੱਧਾ ਗੁਰੂ ਨਾਲ ਜੁੜਿਆ ਹੋਇਆ। ਵੀਡੀਓ ਨੂੰ ਆਖਰੀ ਤੱਕ ਦੇਖਿਓ, ਕਿਉਂਕਿ ਇਹ ਕਹਾਣੀ ਨਹੀਂ, ਇਹ ਜ਼ਿੰਦਗੀ ਦਾ ਸੱਚ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰ ਸਿੱਖ ਧਰਮ ਦੀ ਉਹ ਮਰਿਆਦਾ ਜੋ ਨਾ ਸਿਰਫ ਭੁੱਖ ਮਿਟਾਉਂਦੀ ਹੈ, ਸਗੋਂ ਇਨਸਾਨੀਅਤ, ਬਰਾਬਰੀ ਅਤੇ ਸੇਵਾ ਦਾ ਅਸਲੀ ਪਾਠ ਪੜ੍ਹਾਉਂਦੀ ਹੈ। ਸਾਡਾ ਮਹੱਤਵ ਪਹਿਲਾਂ ਲੰਗਰ, ਪਿੱਛੋਂ ਸੰਗਤ। ਇਹ ਕੋਈ ਰਵਾਇਤ ਨਹੀਂ, ਸਗੋਂ ਗੁਰੂ ਦਾ ਸਿੱਧਾ ਹੁਕਮ ਆ। ਪਰ ਦੁਨੀਆ ਦੇ ਵਿੱਚ ਇੱਕ ਅਜਿਹਾ ਗੁਰਦੁਆਰਾ ਵੀ ਹੈ ਜਿੱਥੇ ਲੰਗਰ ਤਿਆਰ ਤਾਂ ਕੀਤਾ ਜਾਂਦਾ ਪਰ ਛਕਾਇਆ ਨਹੀਂ ਜਾਂਦਾ। ਜੀ ਹਾਂ, ਤੁਸੀਂ ਠੀਕ ਸੁਣਿਆ, ਇੱਕ ਐਸਾ ਗੁਰਦੁਆਰਾ ਜਿੱਥੇ ਲੰਗਰ ਮਨਾਹੀ ਵਾਲੀ ਮਰਿਆਦਾ ਅੱਜ ਵੀ ਵਰਤਦੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨਾ ਚਾਹਣਾ ਵੀ ਜੇ ਤੁਸੀਂ ਚਾਹੁੰਦੇ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਹੀ ਜਾਣਕਾਰੀ ਨਾਲ ਭਰਪੂਰ ਤੇ ਐਜੂਕੇਸ਼ਨਲ ਤੇ ਮੋਟੀਵੇਸ਼ਨਲ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹੀਏ, ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਇਸ ਵੀਡੀਓ ਨੂੰ ਹਰ ਇੱਕ ਉਸ ਇਨਸਾਨ ਤੱਕ ਸ਼ੇਅਰ ਕਰਿਓ ਜਿਨ੍ਹਾਂ ਨੂੰ ਤੁਸੀਂ ਪਿਆਰ ਕਰਦੇ ਹੋ। ਸਮਾਂ ਸੀ ਸ੍ਰੀ guru arjan dev ji ਦੇ ਘਰ ਇੱਕ ਨਵੀਂ ਰੋਸ਼ਨੀ ਦੇ ਆਉਣ ਦਾ। ਸਮਾਂ ਸੀ ਜਦ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਹੋਇਆ। ਪੰਜ ਜੁਲਾਈ ਪੰਦਰਾਂ ਸੌ ਪਚਾਨਵੇਂ, ਇੱਕ ਅਜਿਹੀ ਪਵਿੱਤਰ ਤਰੀਕ ਜਦ ਸ੍ਰੀ guru arjan dev ji ਦੇ ਘਰ ਮਾਤਾ ਗੰਗਾ ਜੀ ਦੀ ਕੁੱਖੋਂ ਇੱਕ ਰੋਸ਼ਨ ਤਾਰੇ ਦਾ ਜਨਮ ਹੁੰਦਾ। ਗੁਰੂ ਸਾਹਿਬ ਦੀਆਂ ਅੱਖਾਂ ਖੁਸ਼ੀ ਨਾਲ ਭਰ ਜਾਂਦੀਆਂ ਨੇ, ਮਨ ਵਿੱਚ ਸਿਰਫ ਰੱਬ ਦਾ ਸ਼ੁਕਰ ਕਰ ਰਹੇ ਹੁੰਦੇ ਨੇ। ਇਹ ਸਿਰਫ ਇੱਕ ਪੁੱਤਰ ਨਹੀਂ, ਇਹ ਤਾਂ ਉਸ ਜੋਤ ਦਾ ਛੇਵਾਂ ਰੂਪ ਆ ਜਿਹਨੂੰ ਸੰਸਾਰ ਮੀਰੀ ਪੀਰੀ ਦਾ ਇੱਕ ਨਵਾਂ ਅਰਥ ਦੇਵੇਗਾ। ਉਸ ਉਤਸ਼ਾਹ ਤੇ ਪ੍ਰੇਮ ਦੀ ਲਹਿਰ ਵਿੱਚ guru arjan dev ji ਪਾਤਸ਼ਾਹ ਇੱਕ ਨਵਾਂ ਨਗਰ ਵਸਾਉਣ ਦਾ ਫੈਸਲਾ ਕਰਦੇ ਨੇ। ਇਹ ਆ Tarn Taran Sahib, ਰੂਹਾਂ ਦੀ ਪਵਿੱਤਰ ਧਰਤੀ ਜੋ ਆਉਣ ਵਾਲੇ ਸਮੇਂ ਦੇ ਵਿੱਚ ਲੱਖਾਂ ਕਰੋੜਾਂ ਦੀ ਜ਼ਿੰਦਗੀ ਨੂੰ ਛੂਹੇਗੀ। ਸਾਲ ਪੰਦਰਾਂ ਸੌ ਛਿਆਨਵੇਂ ਗੁਰੂ ਸਾਹਿਬ ਨੇ ਆਪਣੇ ਹੱਥੀਂ ਆਦਿ ਸਰੋਵਰ ਦੀ ਨੀਂਹ ਰੱਖੀ। ਉਸ ਸਮੇਂ ਦੇ ਗੁਰਸਿੱਖਾਂ ਵਿੱਚ ਇੱਕ ਨਾਂ ਸੀ ਜੋ ਅੱਜ ਵੀ ਇਤਿਹਾਸ ਦੇ ਪੰਨਿਆਂ ਦੇ ਵਿੱਚ ਸੋਹਣੇ ਅੱਖਰਾਂ ਦੇ ਵਿੱਚ ਲਿਖਿਆ ਜਾਂਦਾ, baba sidhsar sai ji। ਉਹ ਨਿਤਨੇਮੀ ਸੁਚੱਜੀ ਭਗਤੀ ਦੇ ਵਿੱਚ ਰੰਗੇ ਹੋਏ ਗੁਰਸਿੱਖ ਸਨ। ਹਰ ਰੋਜ਼ ਇਸ਼ਨਾਨ ਕਰਨਾ, ਨਿਤਨੇਮ ਕਰਨਾ ਤੇ ਬਿਨਾਂ ਕਿਸੇ ਦੁਨਿਆਵੀ ਉਮੀਦ ਤੋਂ Tarn Taran Sahib ਦੀ ਸੇਵਾ ਵੱਲ ਨੂੰ ਤੁਰ ਪੈਣਾ। ਆਪਣੇ ਘਰੋਂ ਲੰਗਰ ਛਕਣਾ ਤੇ ਟੋਕਰੇ 'ਚ ਲੱਕੜਾਂ ਇਕੱਠੀਆਂ ਕਰਨੀਆਂ ਰਾਸਤੇ 'ਚੋਂ। ਇਹ ਇੱਕ ਸੇਵਾ ਨਹੀਂ, ਇੱਕ ਅਦੁੱਤੀ ਭਗਤੀ ਸੀ। ਪਰ ਇੱਕ ਦਿਨ ਰੱਬੀ ਰਚਨਾ ਆਪਣੇ ਰੰਗ ਦਿਖਾਉਂਦੀ ਹੈ। ਸਰੋਵਰ ਦੀ ਸੇਵਾ ਦੌਰਾਨ ਇੱਕ ਕੋਹੜੀ ਆਉਂਦਾ ਤੇ ਬੇਨਤੀ ਕਰਦਾ, ਹੇ ਪਰਮਾਤਮਾ, ਮੇਰਾ ਰੋਗ ਠੀਕ ਕੀਤਾ ਜਾਵੇ, ਤੁਸੀਂ ਪਹਿਲਾਂ ਵੀ ਕਈਆਂ ਤੇ ਕਿਰਪਾ ਕੀਤੀ ਹੈ। ਫਿਰ guru arjan dev ji ਸੰਗਤ 'ਚ ਆਵਾਜ਼ ਲਾਉਂਦੇ ਨੇ, ਕੌਣ ਹੈ ਜੋ ਕਦੇ ਵੀ ਗੁਰੂ ਕਾ ਲੰਗਰ ਪ੍ਰਸ਼ਾਦਾ ਨਹੀਂ ਛਕਦਾ? ਸੰਗਤ 'ਚੋਂ ਕੋਈ ਨਹੀਂ ਉੱਠਦਾ। ਦੂਜੀ ਆਵਾਜ਼ ਲਾਉਂਦੇ ਨੇ, ਫਿਰ ਵੀ ਚੁੱਪੀ। ਤੀਜੀ ਵਾਰ baba sidhsar sai ji ਦਾ ਨਾਂ ਲੈ ਕੇ ਬੁਲਾਉਂਦੇ ਨੇ। ਜਦ baba sidhsar sai ji ਸਾਹਮਣੇ ਆਉਂਦੇ ਨੇ ਤੇ ਗੁਰੂ ਸਾਹਿਬ ਪੁੱਛਦੇ ਨੇ ਵੀ ਤੈਨੂੰ ਪਹਿਲਾਂ ਸਾਡੀ ਆਵਾਜ਼ ਸੁਣਾਈ ਨਹੀਂ ਦਿੱਤੀ? ਬਾਬਾ ਜੀ ਨੇ ਬੜੀ ਨਿਮਰਤਾ ਸਹਿਤ ਅਰਜ਼ ਕੀਤਾ, ਵੀ ਮੈਂ ਸੋਚਿਆ ਵੀ ਕੋਈ ਹੋਰ ਵੀ ਗੁਰਸਿੱਖ ਹੋਵੇਗਾ ਜੋ ਗੁਰੂ ਕਾ ਪ੍ਰਸ਼ਾਦਾ ਨਹੀਂ ਛਕਦਾ। ਗੁਰੂ ਸਾਹਿਬ ਬਚਨ ਕਰਦੇ ਨੇ ਵੀ ਹਾਂ, ਹੋਰ ਵੀ ਗੁਰਸਿੱਖ ਹੋਣਗੇ, ਪਰ ਤੁਹਾਡੇ ਵਰਗਾ ਕੋਈ ਨਿਤਨੇਮੀ ਨਹੀਂ। ਫਿਰ ਗੁਰੂ ਸਾਹਿਬ ਹੁਕਮ ਕਰਦੇ ਨੇ ਵੀ ਇਸ ਕੋਹੜੀ ਨੂੰ ਆਪਣੇ ਪੱਲੇ ਨਾਲ ਛੂਹੋ ਤੇ ਇਹਨਾਂ ਦਾ ਕੋਹੜ ਦੂਰ ਕਰੋ। ਬਾਬਾ ਜੀ ਹੱਥ ਜੋੜ ਕੇ ਗੁਰੂ ਸਾਹਿਬ ਨੂੰ ਬੇਨਤੀ ਕਰਦੇ ਨੇ ਵੀ ਅਸੀਂ ਤਾਂ ਇੱਕ ਸਧਾਰਨ ਜਿਹੇ ਗਰੀਬ ਸਿੱਖ ਹਾਂ, ਸਾਡੇ 'ਚ ਕੋਈ ਕਲਾ ਨਹੀਂ। ਉਸ ਸਮੇਂ guru arjan dev ji ਨੇ ਬਚਨ ਕੀਤੇ ਸੀ ਜੋ ਅੱਜ ਵੀ ਅਟੱਲ ਨੇ, ਵੀ ਤੂੰ ਸਿਰਫ ਆਸਰਾ ਬਣ, ਕਲਾ ਸਾਡੀ ਹੋਵੇਗੀ, ਤੇਰੀ ਪੀੜ੍ਹੀ ਦਰ ਤੇ ਆਉਣ ਵਾਲਾ ਹਰ ਰੋਗੀ ਨੂੰ ਰਾਹਤ ਮਿਲੂਗੀ। ਉਸ ਦਿਨ ਤੋਂ ਲੈ ਕੇ ਅੱਜ ਤੱਕ ਗੁਰਦੁਆਰਾ ਬਾਬਾ ਸਿੱਧਸਰ ਸਾਹਿਬ ਜੀ, ਪਿੰਡ ਚੰਬਲ, Tarn Taran Sahib ਇੱਕ ਰੂਹਾਨੀ ਟਿਕਾਣਾ ਬਣ ਗਿਆ, ਜਿੱਥੇ ਰੋਗੀ ਆਪਣੀ ਆਖਰੀ ਉਮੀਦ ਲੈ ਕੇ ਆਉਂਦੇ ਨੇ। ਪਰ ਇੱਥੇ ਆਉਣ ਵਾਲੇ ਰੋਗੀ ਨੂੰ ਪਹਿਲਾਂ ਆਪਣੇ ਪਾਪਾਂ ਨੂੰ ਤੌਬਾ ਕਰਨਾ ਪੈਂਦਾ, ਪ੍ਰਸ਼ਾਦਾ ਘਰੋਂ ਛਕ ਕੇ ਆਉਣਾ ਪੈਂਦਾ, ਦੀ ਮਰਿਆਦਾ ਵਿੱਚ ਰਹਿਣਾ ਪੈਂਦਾ। ਇੱਥੇ ਨਾ ਤਾਂ ਸਿਰਫ ਰੋਗ ਸਰੀਰ ਚੋਂ ਜਾਂਦਾ, ਬਲਕਿ ਰੂਹ ਵੀ ਸਿੱਧੀ ਰੱਬ ਨਾਲ ਜੁੜ ਜਾਂਦੀ ਹੈ। ਅਤੇ ਇਹ ਆ ਗੁਰੂ ਦੀ ਕਲਾ, baba sidhsar sai ji ਦੀ ਭਗਤੀ ਤੇ ਇੱਕ ਅਟੱਲ ਮਰਿਆਦਾ। ਜਦੋਂ ਤੁਹਾਡਾ ਰੋਗ ਠੀਕ ਹੋ ਜਾਂਦਾ ਤਾਂ ਤੁਹਾਨੂੰ ਹੁਕਮ ਹੁੰਦਾ ਕਿ ਤੁਸੀਂ ਉਸ ਰੱਖ ਨੂੰ, ਉਸ ਕੁੱਜੇ ਨੂੰ ਜਲ ਪ੍ਰਵਾਨ ਕਰ ਦਿਓ। ਇਹ ਵੀ ਆਖਰੀ ਭਾਗ ਹੁੰਦਾ ਇਸ ਮਰਿਆਦਾ ਦਾ, ਜੋ ਰੋਗ ਮੁਕਤ ਤੋਂ ਬਾਅਦ ਬਾਬਾ ਸਿੱਧਸਰ ਸਾਹਿਬ ਵਿਖੇ ਰੱਖੀ ਜਾਂਦੀ ਹੈ। ਇਸ ਪੂਰੀ ਪ੍ਰਕਿਰਿਆ ਵਿੱਚ ਜੋ ਵਿਸ਼ਵਾਸ, ਜੋ ਸੱਚਾਈ, ਜੋ ਭਗਤੀ ਹੈ, ਉਹੀ ਚਮਤਕਾਰ ਦੀ ਜੜ ਹੈ। ਬਾਬਾ ਸਿੱਧਸਰ ਸਾਹਿਬ ਜੀ ਦੀ ਭਗਤੀ ਅਤੇ guru arjan dev ji ਦੇ ਬਚਨ ਅੱਜ ਵੀ ਅਟੱਲ ਨੇ ਤੇ ਅੱਜ ਵੀ ਇੱਥੇ ਲੱਖਾਂ ਲੋਕ ਆਉਂਦੇ ਨੇ ਆਪਣੇ ਰੋਗ ਮੁਕਤੀ ਲਈ ਤੇ ਕਈ ਇਹਦੇ ਗਵਾਹ ਵੀ ਬਣਦੇ ਨੇ। ਇਹ ਸਾਰੀ ਗੱਲ ਸਾਨੂੰ ਸਮਝਾਉਂਦੀ ਹੈ ਵੀ ਸੱਚੀ ਨਿਸ਼ਠਾ, ਨਿਤਨੇਮ ਅਤੇ ਗੁਰਬਾਣੀ ਤੇ ਭਰੋਸਾ ਕਰਨ ਵਾਲਾ ਸਿੱਖ, ਈਵਨ ਕਿ ਜੇਕਰ ਕੋਈ ਆਪਣੇ ਆਪ ਨੂੰ ਗਰੀਬ ਸੱਜਣ ਵੀ ਸਮਝਦਾ ਤਾਂ ਉਹ ਗੁਰੂ ਦੀ ਨਜ਼ਰ ਦੇ ਵਿੱਚ ਕਿੰਨਾ ਉੱਚਾ ਹੋ ਸਕਦਾ। ਗੁਰਦੁਆਰਾ ਬਾਬਾ ਸਿੱਧਸਰ ਸਾਹਿਬ ਜੀ ਇੱਕ ਇਤਿਹਾਸਿਕ ਥਾਂ ਨਹੀਂ, ਸਗੋਂ guru arjan dev ji ਦੀ ਦਇਆ ਅਤੇ baba sidhsar sai ji ਦੀ ਨਿਮਰਤਾ ਅਤੇ ਗੁਰਬਾਣੀ ਦੀ ਸ਼ਕਤੀ ਦਾ ਜਿਉਂਦਾ ਜਾਗਦਾ ਸਬੂਤ ਆ। ਇਹ ਥਾਂ ਸਾਨੂੰ ਸਿਖਾਉਂਦੀ ਹੈ ਵੀ ਗੁਰੂ ਦੀ ਰਜ਼ਾ ਵਿੱਚ ਰਹਿਣਾ ਅਤੇ ਚੁੱਪਚਾਪ ਭਗਤੀ ਕਰਦੇ ਵੀ ਇੱਕ ਇਨਸਾਨ ਕਿੰਨੇ ਉੱਚੇ ਦਰਜੇ ਤੇ ਜਾ ਸਕਦਾ। ਬਾਬਾ ਸਿੱਧਸਰ ਸਾਈਂ ਜੀ ਨੇ ਸਾਨੂੰ ਸਿਖਾਇਆ ਵੀ ਭਗਤੀ ਵਿੱਚ ਨਾ ਤਾਂ ਹਉਮੈ ਤੇ ਨਾ ਕਿਸੇ ਚਮਤਕਾਰ ਦੀ ਲੋੜ ਆ। ਇਹਦੇ ਵਿੱਚ ਤੁਹਾਡੀ ਸੱਚੀ ਨਿਸ਼ਠਾ, ਗੁਰੂ ਦੀ ਰਜ਼ਾ ਤੇ ਨਿਮਰਤਾ ਭਰੀ ਸੇਵਾ ਹੋਣੀ ਚਾਹੀਦੀ ਹੈ। ਅੱਜ ਵੀ ਜਦੋਂ ਰੋਗੀ ਇੱਥੇ ਰੱਖ ਰੱਖਦੇ ਨੇ, ਗੁਰਬਾਣੀ ਸੁਣਦੇ ਨੇ, ਤੇ ਇਹਨਾਂ ਇੱਟਾਂ ਵਿੱਚੋਂ, ਇਹਨਾਂ ਕੰਧਾਂ ਵਿੱਚੋਂ, ਇਹਨਾਂ ਗੁਰਸਿੱਖਾਂ ਵਿੱਚੋਂ ਉਹੀ ਊਰਜਾ ਝਲਕਦੀ ਹੈ ਜੋ ਸਦੀਆਂ ਪਹਿਲਾਂ ਝਲਕਦੀ ਸੀ। ਸਾਡੇ ਸਿੱਖ ਧਰਮ ਦੇ ਵਿੱਚ ਇਦਾਂ ਦੇ ਬਹੁਤ ਸਾਰੇ ਚਮਤਕਾਰ ਹੋਏ ਆ ਤੇ ਬਹੁਤ ਸਾਰੇ ਲੋਕਾਂ ਨੇ ਸ਼ਹੀਦੀਆਂ ਵੀ ਪਾਈਆਂ ਨੇ, ਪਰ ਅੱਜ ਵੀ ਸਾਡੇ ਬੰਦੇ ਕਈ ਵਾਰ ਸੋਚਦੇ ਵੀ ਸਾਡੇ ਤੇ ਬਹੁਤ ਜ਼ਿਆਦਾ ਮਾੜਾ ਸਮਾਂ ਚੱਲ ਰਿਹਾ, ਸਾਡੇ ਹਾਲਾਤ ਮਾੜੇ ਨੇ, ਸਾਡਾ ਟਾਈਮ ਨਹੀਂ ਸਹੀ ਚੱਲ ਰਿਹਾ। ਤਾਂ ਮੈਂ ਇਸ ਤੇ ਵੀ ਇੱਕ ਬਹੁਤ ਵਧੀਆ ਇੱਕ ਡੀਪ ਵੀਡੀਓ ਬਣਾਈ ਆ, ਜਿਹਦਾ ਲਿੰਕ ਤੁਹਾਨੂੰ ਬਾਇਓ ਦੇ ਵਿੱਚ ਮਿਲ ਜੂਗਾ ਤੇ ਉਸ ਵੀਡੀਓ ਨੂੰ ਵੀ ਤੁਸੀਂ ਜਰੂਰ ਇੱਕ ਵਾਰੀ ਦੇਖਿਓ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।